Punjabi film actress Tania ਦੇ ਪਿਤਾ ਤੇ ਅਟੈਕ ਹੋਇਆ। ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ ਤਾਨੀਆ ਦੇ ਪਿਤਾ ਤੇ ਗੋਲੀਆਂ ਚਲਾਈਆਂ ਗਈਆਂ ਨੇ ਅਣਪਛਾਤਿਆਂ ਵੱਲੋਂ। ਕਲੀਨਿਕ ਦੇ ਵਿੱਚ ਤਾਨੀਆ ਦੇ ਪਿਤਾ ਅਨਿਲਜੀਤ ਕੰਬੋਜ, ਡਾਕਟਰ ਅਨਿਲਜੀਤ ਕੰਬੋਜ ਬੈਠੇ ਸੀ। ਦੋ ਜਣੇ ਅਣਪਛਾਤੇ ਵਿਅਕਤੀ ਦਵਾਈ ਲੈਣ ਦੇ ਬਹਾਨੇ ਦਾਖਲ ਹੁੰਦੇ ਨੇ ਔਰ ਫਾਇਰਿੰਗ ਕਰ ਦਿੰਦੇ ਨੇ ਔਰ ਇਸ ਫਾਇਰਿੰਗ ਦੇ ਵਿੱਚ ਡਾਕਟਰ ਅਨਿਲਜੀਤ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਅਣਪਛਾਤੇ ਫਾਇਰਿੰਗ ਕਰਕੇ ਫਰਾਰ ਹੋ ਗਏ। ਅਹ ਡਾਕਟਰ ਅਨਿਲਜੀਤ ਕੰਬੋਜ ਤਾਨਿਆ ਦੇ ਮਤਰੇਏ ਪਿਤਾ ਨੇ, ਉਹਨਾਂ ਦੇ ਸਟੈਪ ਫਾਦਰ ਨੇ ਔਰ ਮੋਗਾ ਦੇ ਵਿੱਚ, ਮੋਗਾ ਦਾ ਕਸਬਾ ਹੈ ਕੋਟ ਈਸੇ ਖਾਂ, ਜਿੱਥੇ ਇਹ ਵਾਰਦਾਤ ਹੋਈ ਹੈ। ਹਰਬੰਸ ਕਲੀਨਿਕ ਨਾਮ ਤੋਂ ਹਸਪੀਟਲ ਹੈ, ਕਲੀਨਿਕ ਹੈ ਡਾਕਟਰ ਅਨਿਲਜੀਤ ਕੰਬੋਜ ਦਾ ਔਰ ਦੋ ਅਣਪਛਾਤੇ ਵਿਅਕਤੀ ਆਏ ਦਵਾਈ ਲੈਣ ਦੇ ਬਹਾਨੇ ਔਰ ਉਹਨਾਂ ਤੇ ਗੋਲੀਆਂ ਮਾਰ ਕੇ ਫਰਾਰ ਹੋ ਗਏ। ਪੁਲਿਸ ਹੁਣ ਇਹ ਲੱਭਣ ਚ ਜੁਟੀ ਹੈ, ਖੰਗਾਲਣ ਚ ਜੁਟੀ ਹੈ ਕਿ ਆਖਿਰ ਇਸ ਦੀ ਵਜ੍ਹਾ ਕੀ ਰਹੀ।